ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪ ਜੀ ਦੇ ਨਾਲ ਅੱਜ ਗਾਇਤਰੀ ਮੰਤਰ ਦੇ ਵਿਚਾਰ ਕਰਨੇ ਨੇ ਕਿ ਜਿਵੇਂ ਸਨਾਤਨ ਮਤ ਦਾ ਇੱਕ ਗਾਇਤਰੀ ਮੰਤਰ ਹੈ, ਬੜਾ ਸ਼ਕਤੀਸ਼ਾਲੀ, ਬੜਾ ਤਾਕਤਵਰ ਮੰਨਿਆ ਗਿਆ ਹੈ, ਕਿ ਸਿੱਖਾਂ ਦਾ ਵੀ ਕੋਈ ਗਾਇਤਰੀ ਮੰਤਰ ਹੈ। ਵੈਸੇ ਸਿੱਖਾਂ ਦੇ ਪੰਜ ਮੰਤਰ ਨੇ, ਜਿਨ੍ਹਾਂ ਵਿੱਚ ਪਹਿਲਾ ਬੀਜ ਮੰਤਰ, ਦੂਜਾ ਮੂਲ ਮੰਤਰ, ਤੀਜਾ ਗੁਰ ਮੰਤਰ, ਚੌਥਾ ਮਹਾ ਮੰਤਰ ਤੇ ਪੰਜਵਾਂ ਮਾਲਾ ਮੰਤਰ। ਪਰ ਇਹਨਾਂ ਤੋਂ ਇਲਾਵਾ ਵੀ ਇੱਕ ਗਾਇਤਰੀ ਮੰਤਰ ਵੀ ਹੈ। ਇੱਕ ਵਾਰ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਨੂੰ ਆਨੰਦਪੁਰ ਸਾਹਿਬ ਦੀ ਧਰਤੀ ਤੇ ਸੰਗਤਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸੁਣਿਆ ਹੈ ਕਿ ਗਾਇਤਰੀ ਮੰਤਰ ਦੇ ਵਿੱਚ ਬੜੀ ਤਾਕਤ ਹੁੰਦੀ ਹੈ। ਸੋ ਗਾਇਤਰੀ ਮੰਤਰ ਦੇ ਪਿਆਰਿਓ 24 ਅੱਖਰ ਨੇ ਤੇ ਦਸਵੇਂ ਪਾਤਸ਼ਾਹ ਕਹਿਣ ਲੱਗੇ, ਪਿਆਰਿਓ, ਆਪਣੇ ਕੋਲ ਵੀ ਗਾਇਤਰੀ ਮੰਤਰ ਹੈ, ਤੁਸੀਂ ਉਹਦਾ ਅਭਿਆਸ ਕਰਿਆ ਕਰੋ। ਫਿਰ ਮਹਾਰਾਜ ਨੇ ਜਾਪ ਸਾਹਿਬ ਦੇ ਵਿੱਚ ਨਾ ਜਿਹੜਾ ਗਾਇਤਰੀ ਮੰਤਰ ਉਚਾਰਨ ਕੀਤਾ ਸੀ, ਉਹਦੇ ਬਾਰੇ ਸੰਗਤ ਨੂੰ ਦੱਸਿਆ, ਕਿਉਂਕਿ ਜਿਵੇਂ ਗਾਇਤਰੀ ਮੰਤਰ ਦੇ 24 ਅੱਖਰ ਮੰਨੇ ਨੇ, ਇਸੇ ਤਰ੍ਹਾਂ ਜਿਹੜਾ ਮੰਤਰ ਦਸਵੇਂ ਪਾਤਸ਼ਾਹ ਜੀ ਨੇ ਸ੍ਰੀ ਜਾਪ ਸਾਹਿਬ ਜੀ ਦੇ ਵਿੱਚ ਉਚਾਰਨ ਕੀਤਾ ਚਾਚਰੀ ਛੰਦ ਦੇ ਰੂਪ ਵਿੱਚ, ਇਹਦੇ ਵੀ 24 ਅੱਖਰ ਆ। ਉਹ ਹੈ ਚਾਚਰੀ ਛੰਦ ਤਵੈ ਪ੍ਰਸਾਦ, ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰਿਯੰ ਕਰਿਯੰ ਨਿਰਨਾਮੇ ਅਕਾਮੇ। 24 ਅੱਖਰ ਆ। ਇਹ ਗਾਇਤਰੀ ਮੰਤਰ ਦਸਵੇਂ ਪਾਤਸ਼ਾਹ ਨੇ ਉਚਾਰਨ ਕੀਤਾ ਤੇ ਜਿਹੜਾ ਵੀ ਇਸ ਗਾਇਤਰੀ ਮੰਤਰ ਦਾ ਵੱਧ ਤੋਂ ਵੱਧ ਅਭਿਆਸ ਕਰੇਗਾ, ਉਹਦੇ ਮਨ ਨੂੰ ਇਕਾਗਰਤਾ ਮਿਲੇਗੀ। ਕਿਉਂਕਿ ਜੇ ਮਨ ਨਾ ਟਿਕਦਾ ਹੋਵੇ, ਇਹਦਾ ਬਹੁਤਾ ਅਭਿਆਸ ਕਰਨ ਦੇ ਨਾਲ ਨਾ ਮਨ ਨੂੰ ਇਕਾਗਰਤਾ ਮਿਲਦੀ ਹੈ, ਮਨ ਇਕਾਗਰ ਹੁੰਦਾ ਹੈ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, 14ਵੇਂ ਮੁਖੀ ਦਮਦਮੀ ਟਕਸਾਲ, ਉਹਨਾਂ ਨੇ ਜਾਪ ਸਾਹਿਬ ਜੀ ਦੀ ਸੰਪੂਰਨ ਕਥਾ ਕੀਤੀ ਹੈ। ਉਹਨਾਂ ਦੀਆਂ ਟੇਪਾਂ ਅੱਜ ਵੀ ਮੌਜੂਦ ਨੇ।
ਉਹਨਾਂ ਨੇ ਵੀ ਜ਼ਿਕਰ ਕੀਤਾ ਹੈ ਇਸ ਗਾਇਤਰੀ ਮੰਤਰ ਦਾ। ਉਹ ਮਹਾਂਪੁਰਸ਼ਾਂ ਨੇ ਵੀ ਇਹ ਬਚਨ ਕੀਤਾ ਹੈ ਕਿ ਜਿਹੜਾ ਇਸ ਗਾਇਤਰੀ ਮੰਤਰ ਦਾ ਵੱਧ ਤੋਂ ਵੱਧ ਅਭਿਆਸ ਕਰੇਗਾ, ਉਹਦਾ ਮਨ ਇਕਾਗਰ ਹੋਵੇਗਾ, ਕਿਉਂਕਿ ਮਨ ਇਕਾਗਰ ਕਰਨ ਵਾਸਤੇ ਜਿੰਨਾ ਇਹਦਾ ਅਭਿਆਸ ਹੋਵੇਗਾ, ਉਹਨਾਂ ਨੂੰ ਓਨਾ ਲਾਹਾ ਮਿਲੇਗਾ। ਸੋ ਗੁਰੂ ਪਿਆਰਿਓ, ਸਾਨੂੰ ਸਤਿਗੁਰਾਂ ਨੇ ਇਹ ਗੁਰਬਾਣੀ ਦੇ ਮੰਤਰ ਬਖਸ਼ੇ ਆ। ਇਹਨਾਂ ਮੰਤਰਾਂ ਤੇ ਨਾ ਕਾਲਾ ਜਾਦੂ, ਨਾ ਕੋਈ ਟੂਣਾ ਟਮਾਣਾ, ਕੁਝ ਨਹੀਂ ਚੱਲਦਾ। ਹੋਰਾਂ ਜੰਤਰਾਂ ਮੰਤਰਾਂ ਦਾ ਖਹਿੜਾ ਛੱਡ ਕੇ, ਧਾਗੇ ਤਵੀਤਾਂ ਦਾ ਖਹਿੜਾ ਛੱਡ ਕੇ, ਟੂਣਿਆਂ ਦਾ ਖਹਿੜਾ ਛੱਡ ਕੇ, ਸਾਨੂੰ ਸਤਿਗੁਰਾਂ ਨੇ ਇਹ ਗੁਰਬਾਣੀ ਰੂਪ ਵਿੱਚ ਮੰਤਰ ਬਖਸ਼ੇ ਆ। ਇਹਨਾਂ ਦਾ ਅਭਿਆਸ ਕਰੋ ਤੇ ਸਭ ਕੁਝ ਪ੍ਰਾਪਤ ਹੋਵੇਗਾ, ਮਨ ਨੂੰ ਇਕਾਗਰਤਾ ਵੀ ਮਿਲੇਗੀ। ਪੰਜ ਵਿਸ਼ੇਸ਼ ਮੰਤਰ ਨੇ ਜੋ ਗੁਰੂ ਪਿਆਰਿਓ, ਚਾਰ ਸ੍ਰੀ ਜਪਜੀ ਸਾਹਿਬ ਜੀ ਦੇ ਵਿੱਚ ਤੇ ਇੱਕ ਗੁਰ ਮੰਤਰ, ਇਹ ਪੰਜ ਮੰਤਰ ਵੱਖਰੇ ਨੇ ਤੇ ਇਹ ਗਾਇਤਰੀ ਮੰਤਰ ਜਿਹੜਾ ਹੈ ਦਸਵੇਂ ਪਾਤਸ਼ਾਹ ਜੀ ਦਾ ਸ੍ਰੀ ਜਾਪ ਸਾਹਿਬ ਜੀ ਦੇ ਵਿੱਚ ਹੈ, ਜਾਪ ਸਾਹਿਬ ਜੀ ਦੇ ਵਿੱਚ। ਸੋ ਚਾਚਰੀ ਛੰਦ, ਤਵੈ ਪ੍ਰਸਾਦ, ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰਿਯੰ ਕਰਿਯੰ ਨਿਰਨਾਮੇ ਅਕਾਮੇ। ਸੋ ਜਿੰਨਾ ਵੀ ਇਹਦਾ ਜਾਪ ਹੋਵੇ, ਓਨਾ ਹੀ ਸਾਧ ਸੰਗਤ ਲਾਹਾ ਪ੍ਰਾਪਤ ਹੁੰਦਾ ਹੈ ਤੇ ਮਨ ਨੂੰ ਇਕਾਗਰਤਾ ਮਿਲਦੀ ਹੈ। ਪੁਰਾਤਨ ਸਿੱਖ ਵੀ ਇਸ ਜਾਪ ਦਾ, ਇਸ ਮੰਤਰ ਦਾ ਬੜਾ ਅਭਿਆਸ ਕਰਦੇ ਰਹੇ ਆ, ਬੜਾ ਅਭਿਆਸ। ਮਹਾਰਾਜ ਕਹਿੰਦੇ ਇਹ ਮੰਤਰ ਉਸ ਗਾਇਤਰੀ ਮੰਤਰ ਤੋਂ ਵੀ ਉੱਤੇ ਹੈ, ਜਿਹੜਾ ਇਹਦਾ ਅਭਿਆਸ ਕਰ ਲਵੇ, ਬੜਾ ਲਾਹਾ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।